ਇਸ ਮੁਲਾਕਾਤ ਦੇ ਰਾਜਨੀਤਿਕ ਪਹਿਲੂ ਸਮਝ ਰਿਹਾ ਕਿ ਕੀ ਬਿਕਰਮ Majithia ਦੇ ਲਈ ਜੇਲ੍ਹ ਦੇ ਗੇਟ ਖੁੱਲ੍ਹਣਗੇ? ਕੀ ਬਿਕਰਮ Majithia ਦੇ ਲਈ ਹੁਣ ਜ਼ਮਾਨਤ ਦਾ ਰਾਹ ਖੁੱਲ੍ਹੇਗਾ? ਕੀ ਬਿਕਰਮ Majithia ਜੇਲ੍ਹੋਂ ਬਾਹਰ ਆ ਕੇ ਨਵੇਂ ਸਿਆਸੀ ਪਾਲੇ 'ਚ ਨਜ਼ਰ ਆਏਗਾ? ਕੀ ਉਹ ਬੀਜੇਪੀ ਦਾ ਰੁਖ ਕਰ ਸਕਦਾ? ਕੀ ਉਹ ਅਕਾਲੀ ਦਲ ਬਾਦਲ ਧਿਰ ਨੂੰ ਆਪਣੇ ਹੱਥ 'ਚ ਲੈਣ ਦੀ ਕੋਸ਼ਿਸ਼ ਕਰ ਸਕਦਾ? ਕਿਉਂਕਿ ਇਹ ਵੀ ਪਹਿਲੂ ਸਭ ਨੇ ਜਗਜ਼ਾਹਰ ਦੇਖਿਆ ਕਿ ਜਥੇਦਾਰ ਦੇ ਮਾਮਲੇ 'ਚ ਅਕਾਲੀ ਦਲ ਦੇ ਅੰਦਰ ਰਹਿੰਦਿਆਂ ਇੱਕ ਵੱਖਰਾ ਸਟੈਂਡ ਲਿਆ ਸੀ ਇੱਕ ਵਾਰ ਬਿਕਰਮ Majithia ਨੇ। ਇਹ ਵੀ ਸਭ ਨੇ ਦੇਖਿਆ ਕਿ ਜਦੋਂ ਦੁਬਾਰਾ ਇਜਲਾਸ ਦੇ ਵਿੱਚ ਜਿੱਦਾਂ ਸੁਖਬੀਰ ਬਾਦਲ ਨੂੰ ਮੁੜ ਕੇ ਪ੍ਰਧਾਨ ਚੁਣਿਆ ਜਾਣਾ ਸੀ, ਉੱਥੇ ਉਹਨਾਂ ਨੇ ਆਪਣਾ ਰੋਸ ਵੀ ਪ੍ਰਗਟਾਤਾ ਸੀ। ਸੋ ਇਸ ਲਈ ਇਹ ਸਪਸ਼ਟ ਹੈ ਕਿ ਬਾਦਲ ਦਲ ਦੇ ਅੰਦਰ ਬਿਕਰਮ Majithia ਥੋੜੀ ਵੱਖਰੀ ਲਾਈਨ ਲੈ ਕੇ ਚੱਲ ਰਹੇ ਨੇ ਤੇ ਚਰਚਾਵਾਂ ਪਰਿਵਾਰਕ ਤੌਰ ਤੇ ਵੀ ਕਾਫੀ ਨੇ ਵੀ ਕਿ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਨੇ ਤਾਂ ਉਵੇਂ ਲੜਾਈ ਓ ਨਹੀਂ ਲੜੀ, ਕਿਉਂਕਿ ਪਰਿਵਾਰ 'ਚ ਤਣਾਅ ਹੈ ਜੀ। ਬੀਬੀ ਹਰਸਿਮਰਤ ਕੌਰ ਬਾਦਲ ਬਤੌਰ ਭੈਣ ਇੱਕ ਵਾਰ ਮਿਲਣ ਜ਼ਰੂਰ ਆਏ ਰੱਖੜੀ ਤੇ, ਪਰ ਸੁਖਬੀਰ ਬਾਦਲ ਨੇ ਤਾਂ ਕਦੇ ਨਾਭੇ ਕੰਨੀ ਨੂੰ ਗੱਡੀ ਵੀ ਨਹੀਂ ਮੋੜੀ। ਸੋ ਇਹ ਸਾਰੇ ਸਵਾਲ ਵੱਡੇ ਹੋ ਰਹੇ ਨੇ। ਇਹਨਾਂ ਸਾਰੇ ਸਵਾਲਾਂ ਦੇ ਵਿੱਚ ਡੇਰਾ ਬਿਆਸ ਮੁਖੀ ਦੀ ਮੁਲਾਕਾਤ ਕੀ ਬਿਕਰਮ Majithia ਦੇ ਲਈ ਕੋਈ ਨਵਾਂ ਸਿਆਸੀ ਇਸ਼ਾਰਾ ਵੀ ਹੈ? ਹੁਣ 35 ਮਿੰਟ ਦੀ, 30-35 ਮਿੰਟ ਦੀ ਮੁਲਾਕਾਤ 'ਚ ਕੱਲੀ ਨਾਮ ਚਰਚਾ ਤਾਂ ਹੋਈ ਨਹੀਂ ਹੋਣੀ। ਸੁਭਾਵਿਕ ਹੈ ਕਿ ਉੱਥੇ ਰਾਜਨੀਤਿਕ ਪਹਿਲੂ ਤੇ ਕੋਈ ਗੱਲ ਹੋਈ ਹੋਵੇ।